ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਭੰਜਨੀ ਸਾਹਿਬ ਗੌੜੀ ਮਹੱਲਾ ਪੰਜਵਾਂ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ ਜਿਤ ਘਟ ਵੱਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇਲ ਆਵੈ ਰਸਨਾ ਹਰਿ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪਿਆ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮਾ ਗਾਦ ਪਏ ਕਿਰਪਾਲ ਗਸਾਈਆਂ ਨੱਠੇ ਸੋਖ ਸੰਤਾਪ ਤਤਿ ਬੋ ਨਾ ਲੱਗਈ ਸਤਗੁਰ ਰਖੇ ਆਪ ਗੁਰ ਨਾਰਾਇਣ ਦੇ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਤਿਗੁਰ ਹਾਰ ਗੌੜੀ ਮਹੱਲਾ ਪੰਜਵਾ ਸੋਕੇ ਹਰਿ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦੀਨੀ ਆਪਣੀ ਸੇਵ ਰਹਾਓ ਮਿਟ ਗਈ ਚਿੰਤ ਪੁਨੀ ਮਨਿਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਠੇ ਸੁਖਾ ਇਸ ਮਾਏ ਟੀਲ ਨਾ ਪਰੀ ਜਾਂ ਗੁਰ ਫਰਮਾਏ ਸਪੁੰਨੀ ਪੂਰੇ ਗੁਰ ਮਿਲੇ ਨਾਨਕ ਤੇਜਨ ਸੁਫਲ ਫਲੇ ਗੌੜੀ ਮਹੱਲਾ ਪੰਜਵਾਂ ਤਾਪ ਗਏ ਪਾਈ ਪ੍ਰਭ ਸ਼ਾਂਤ ਸੀਤਲ ਪੈ ਕੀਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਵਿਸਰੇ ਮੇਲੇ ਰਹਾਓ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕ ਕਾ ਬਿਨਸਿਆ ਥਾਓ ਸੈ ਸੁਪਾਏ ਬੋਲੇ ਹਰਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨਾ ਵੈ ਕਹ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਓ ਇਕਸ ਬਿਨ ਨਾਹੀ ਦੂਜਾ ਕੋਏ ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰੇਕ ਹਰ ਹਰ ਅਖਰ ਮਨ ਮੈਂ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰਜਾਮੀ ਗੌੜੀ ਮਹੱਲਾ ਪੰਜਵਾ ਕੋਟ ਬਿਗਨ ਹਰੇਖ ਨਮਾਹੀ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਸ ਰਹੁ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾਂ ਕਹਿ ਹਿਰਦੇ ਵਸੇ ਭਗਵਾਨ ਔਖੇ ਮੰਤਰ ਤੰਤ ਸਭ ਛਾਰ ਕਰਨੇ ਹਾਰ ਹਰਦੇ ਮੈਂ ਧਾਰ ਤਾਜ ਸਭ ਪਰਮ ਪਜਿਓ ਪਾਰ ਬ੍ਰਹਮ ਕਹੋ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜਵਾ ਸਾੰਤ ਭਈ ਗੁਰੂ ਗੋਬਿੰਦ ਪਾਈ ਤਾਪਾ ਮੈਂ ਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ बिनसे रोग पैख लियान पार ब्रह्म गुण अगम विचार साधु संग मह निस्तार निर्मल गुण गावो नित नीत गई व्याद उभरे जन्मीत मन वच कर्म प्रभव अपना तिहाई नानक दास तेरी शरणाई गौड़ी माला پنجवा नेत्र परगास किया गुरुदेव परम गए पूर्ण पै सेवा रहाओ शीतला ते रख्या बिहारी पार ब्रह्म प्रभु कृपा तारी नानक नाम जप्पे सो जीवै ਸਾਧ ਸੰਗਹਰ ਅੰਮ੍ਰਿਤ ਪੀਵੇ ਗੋੜੀ ਮਹੱਲਾ ਪੰਜਵਾ ਥਿਰ ਘਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾ ਸਿਵਾਰੇ ਰਹੋ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾ ਸ਼ਾਸ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਬੀਨੇ ਨਿਰਪੋ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੰਤਰ ਜਾਮੀ ਨਾਨਕ ਓਟ ਫੱਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹ ਨਿਰਗੁਣ ਸਭਗੁਣ ਤੇਰੇ ਰਹੁ ਪੰਚ ਵਿਖਾਦੀ ਏ ਗਰੀਬਾ ਰਖੋ ਰਖਨ ਹਾਰੇ ਖੇਦ ਕਰੇ ਅਰ ਬਹੁ ਸੰਤਾਵੇ ਆਇਓ ਸਣ ਤੁਹਾਰੇ ਕਰ ਕਰ ਹਾਰੇ ਅਨਕ ਬਉ ਭਾਤੀ ਛੋਡੇ ਖਤ ਨੂੰ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਥ ਸੰਗ ਮਿਟ ਜਾਹੀ ਤਾਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਧੀਰਜ ਪਾਇਆ ਸੰਤੀ ਮਤ ਦੀਓ ਮਹ ਨਿਰਪਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਵਿਖਾਦੀ ਸਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਿਆ ਪ੍ਰਗਾਸ ਪਾਇਆ ਪਦ ਨਿਰਬਾਣੀ ਬਿਲਾ ਬਲ ਮਨ ਲਾ ਪੰਜਵਾ ਸਰਬਕल्याण ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗੰਨਾ ਲਾਗੇ ਜਪ ਅਲਖ ਪੀਵ ਤਰਤਪਨੀਤ ਪਈ ਗੁਣ ਗਾਏ ਦੁਰਤਗਿਆ ਹਰਨਾਮ ਤੇ ਆਏ ਰਹੋ ਸਬਨੀ ਥਾਈ ਰਵਿ ਆਪ ਆਜੁਗਾ ਜਾ ਕਵਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਈ ਸੰਤਾਪ ਗੁਰ ਕੇ ਚਲਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਉਠੇ ਸਭ ਸੁਖ ਪਾਏ ਸਤਿਗੁਰੂ ਥੋਠੇ ਪਾਰ ਬ੍ਰਹਮ ਪ੍ਰਪੇਰਖ ਵਾਲੇ ਜਿੱਥੇ ਕਿਥੇ ਦੀਸੇ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲ ਮਹੰਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਤਿਆਏ ਰੋਗ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹੋ ਅਕਥ ਕਥਾ ਅੰਮ੍ਰਿਤ ਪ੍ਰਬਾਨੀ ਕਹੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸ਼ਾਂਤ ਪਾਈ ਗੁਰ ਸਤਿਗੁਰੂ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਉ ਤਾਪ ਪਾਪ ਸੰਤਾ ਬਿਨਾਸੇ ਹਰਿ ਸਿਮਰਤਿ ਕਿਲੇ ਵਿਖ ਸਭ ਨਾਸੇ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਮਿਰਦ ਸੁਮਾਰਿਆ ਸਾਜਣਾ ਹੋਏ ਕਿਰਪਾਲਾ ਬਖਸ਼ੇ ਸਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਆਰ ਜਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹੋ ਵਣ ਤ੍ਰੇਣ ਤ੍ਰਿਪੂਣ ਹਰਿਆ ਹੋਏ ਸਗਲੇ ਜੀ ਸਹਾਰਿਆ ਮਨ ਇਸੇ ਨਾਨਕ ਫਲ ਪਾਏ ਪੂਰਨ ਇਸ ਪੁਜਾਰਿਆ ਬਿਲਾ ਬਨ ਮਨ ਲਾਪਨਿਉ ਆ ਰੋਗ ਗਿਆ ਪ੍ਰਭਾਗ ਬੋਇਆ ਨੀਂਦ ਪਈ ਸੁਖ ਸਹਿਜ ਕਰਿਆ ਰਹੋ ਰੱਜ ਰੱਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਿਤ ਮਾਹਿ ਤਿਆਈ ਨਾਨਕ ਗੁਰਪੂਰੇ ਸੁਲਣਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾ ਬਲ ਮਹਲਾ ਪੰਜਵਾ ਤਾਪ ਸੰਤਾਪ ਸਗਲੇ ਗਏ ਬਿਸੇਤੇ ਰੋਗ ਪਾਰ ਬ੍ਰਹਮ ਤੂ ਬਖਸਿਆ ਸੰਤਨ ਰਸ ਭੋਗ ਰਹੁ ਸਰਬ ਸੁਖਾਤਰੀ ਮੰਡਲੀ ਤੇਰਾ ਮਨ ਤਨ arogh ਗੁਣ ਗਾਵੋ ਨਿਤਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਪਏ ਲਗੇ ਬਿਯੋਗ ਬਿਲਾਵਲ ਮੱਲਾ ਪੰਜਵਾ ਬੰਦਨ ਕਾਟੇ ਪ੍ਰਭ ਹੋਆ ਕਿਰਪਾਲ ਦੀਨ ਦੇਾਰ ਪ੍ਰਭ ਪਰਮ ਪ੍ਰਮਤਾ ਕੀ ਨਦ ਨਿਹਾਲ ਗੁਰਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਮਤਿਆਮਨ ਜੋਗ ਰਹੁ ਖੁਦ ਹਰਿ ਕਾ ਨਾਮ ਹੈ ਜਿਤ ਰੋਗ ਨ ਵਿਆਪੈ ਸਾਧ ਸੰਗਮਨ ਤਨ ਹਿਤੇ ਫਿਰ ਦੁਖ ਨ ਜਾਪੈ ਹਰ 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 ਜਾਪੀਏ ਅੰਤ ਲਿਵ ਲਾਈ ਕਿਲ ਵਿਖੁਤਰੇ ਸੁਧ ਹੋਏ ਸਾਧੂ ਸਰਣਾਈ ਸੁੰਤ ਜਪਤ ਹਰ ਨਾਮ ਜਸ ਤਾ ਕੀ ਦੂਰ ਬਲਾਈ ਮਹਾ ਮੰਤਰ ਨਾਨਕ ਕਥੇ ਹਰ ਕੀ ਗੁਣ ਗਾਈ ਬਿਲਾਵਲ ਮਹਲਾ ਪੰਜਵਾ ਹਰ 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 ਅਰਾਧਿਆ ਹੋਈਆ ਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀ ਅਨਤ ਕੀਚੇ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸੇ ਬਿਯੋਗ ਨਾਨਕ ਪ੍ਰਭ ਸਰਣਾ ਗਤੀ ਕారణ ਕారణ ਜੋਗ ਰਾਗ ਬਿਲਾਵਲ ਮੰਡਾ ਪੰਜਵਾਂ ਦੁਪਦੇ ਕਰ ਪੰਜਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਅਵਰ ਉਪਾਵ ਸਭ ਤਿਆਗਿਆ ਦਰੂ ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਪਿਆ ਗੁਰਪੂਰਾ ਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖ ਆਪਣੀ ਕਰਮਿਆ ਰਹੋ ਬਾਹ ਪਕੜ ਪ੍ਰਭ ਕਾਢਿਆ ਕੀ ਨਾਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਵਲ ਮਨ ਲਾ ਪੰਜਵਾ ਰੋਗ ਮਟਾਇਆ ਪਾਪ ਪ੍ਰਭ ਉਪਜਿਆ ਸੁਖ ਸ਼ਾਂਤ ਵੱਡ ਪ੍ਰਤਾਪ ਅਚਰਜ ਰੂਪ ਹਰ ਕਿੰਨੀ ਦਾਤ ਗੁਰੂ गोविंद ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਰਹੋ ਬਿਰਤੀ ਕਦ ਨਾ ਹੋਵੀ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾਵ ਨਮਨ ਲਾ ਪੰਜਵਾਂ ਦਾਤੀ ਬਹੁ ਨ ਲੱਗੀ ਪਾਰਮਰਮ ਸਰਣਾਈ ਚਉ ਗੁਰਦੁ ਹਮਾਰੇ ਰਾਮਕਾਰ ਦੁਖ ਲਗੇ ਨਾ ਭਾਈ ਸਤਗੁਰ ਪੂਰਾ ਭੇਟਿਆ ਜਨਮਨ ਤਮਣਾਈ ਰਾਮ ਨਾਮੋਂ ਖੋਦੀਐ ਕਲ ਵਿਲਾਈ ਰਹੋ ਰਾਖ ਲੀਏ ਦਿਨ ਰੱਖਣ ਹਾਰ ਸਭ ਆਦ ਮਟਾਈ ਕਉ ਨਾਨਕ ਕਿਰਪਾ ਪਈ ਪ੍ਰਾਪੈ ਸਹਾਈ ਬਿਲਾਵਲ ਮਹਲਾ ਪੰਜਵਾ ਆਪਣੇ ਬਾਲਕ ਆਪ ਰਖਿਨ ਪਾਰ ਬ੍ਰਹਮ ਗੁਰਦੇਵ ਸੁਖ ਸ਼ਾਂਤ ਸਹਿਜ ਆਨੰਦ ਪੈ ਪੂਰਨ ਪਈ ਸੇਵ ਰਹੁ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਟਾਇ ਜਿਵਾਲਿਆਨ ਜਾਂ ਕਾ ਵਡ ਪ੍ਰਤਾਪ ਦੁਖ ਮਾਰੇ ਬਖਸਿਨ ਆਪਣੀ ਕਲ ਧਾਰੀ ਮਨ ਬਾਂਛਤ ਫਲ ਦਿੱਤਿਆ ਨਾਨਕ ਬਲਹਾਰੀ ਬਿਲਾਵਲ ਮਹਲਾ ਪੰਜਵਾ ਤਾਪ ਲਾਇਆ ਗੁਰ ਸਿਰਜਨਹਾਰ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰਾਉ ਘਰ ਮਸਤਕ ਧਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸਦੀਨੋ ਦਾਸ ਕੀ ਲਾਜ ਰਖੇ ਮਿਰਵਾਨ ਗੁਰੂ ਨਾਨਕ ਬੋਲੇ ਦਰਗੇ ਪਰਮਾਨ ਬਿਲਾਵਲ ਮਹਲਾ ਪੰਜਵਾ ਤਾਪ ਪਾਪ ਤੇ ਰਾਖੀ ਆਪ ਸੀਤਲ ਭੈ ਗੁਰੂ ਚਰਨੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਭ ਦੀਨੇ ਜਗਤੋਦਾਰ ਨਵਖੰਡ ਪ੍ਰਤਾਪ ਦੁੱਖ ਬਿਨ ਸੇ ਸੁਖ ਆਨੰਦ ਪ੍ਰਵੇਸਾ ਤਿਸਨ ਬੁਜੀ ਮਨ ਤਨ ਸਚਿ ਧਰਾਪ ਅनाथ ਪੁਨਾਤ ਸਨ ਸਮਰਥਾ ਸਗਲ ਸਿਸ਼ਟ ਕੋ ਮਾਈ ਬਾਪ ਭਗਤ ਵਸ਼ਲ ਪਹਿ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਹਲਾ 5ਵਾਂ ਕਰ ਇਸਨਾਨ ਸਿਮਰ ਪ੍ਰਭ ਅਪਨਾ ਮਨ ਤਨ ਪਇ ਰੋਗਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰ ਪੂਰੇ ਤੂ ਰੱਖਿਆ ਰਹਾਓ ਸਾਚਾ ਸਹਿਬ ਮਿੱਤ ਵਡਾਈ ਭਗਤ ਅਚਲ ਦੇ ਆਲਾ ਸੰਤਾਂ ਕੀ ਪਹਿਜ ਰੱਖਦਾ ਆਯਾਤ ਬਿਰਧ ਪਤ ਪਾਲਾ ਹਰ ਅੰਮ੍ਰਿਤ ਨਾਮ ਬੋਜਨਿਤ ਪੁੰਚੋ ਸਰਬੇਲਾ ਮੁਖ ਪਾਵੋ ਜਰਾ ਅਮਰਾਤਾਪ ਸਭ ਨਾ ਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗਾਂਤਰ ਗੁਰੂ ਨਾਨਕੀ ਦੀ ਵਡਿਆਈ ਸੋਟ ਮਾਲਾ ਪੰਜਵਾ ਸੂਖ ਮੰਗਲ ਕਲਿਆਣ ਸਹੈ ਤੁਨ ਪ੍ਰਭ ਕੇ ਚਰਨ ਨਿਹਾਰੇ ਆ ਰੱਖ ਨਿਹਾਰੇ ਰੱਖੇ ਉਬਾਰਕ ਸਤਿਗੁਰਤਾ ਪਉ ਤਾਰਿਆ ਉਬਰੇ ਸਤਿਗੁਰ ਕੀ ਸੰੜਾਈ ਜਾ ਕੀ ਸੇਵ ਨ ਮਿਰਥੀ ਜਾਈ ਰਹਾ ਘਰ ਮੈਂ ਸੂਖ ਬਾਰ ਫੁਨ ਸੁਖਾ ਪ੍ਰਭ ਆਪਣੇ ਪੈ ਦਿਆਲਾ ਨਾਨਕ ਬਿਗ ਨਾ ਲਾਗੇ ਕੋ ਪ੍ਰਭ ਮੇਰਾ ਪ੍ਰਭ ਹੋ ਆਕਰਪਾਲਾ ਸੂਰਤ ਮਹਲਾ ਪੰਜਵਾ ਜੈ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਠ ਪੈ ਅਰਾਧੋ ਸਵਾਮੀ ਪੂਰਨ ਘਰ ਹਮਾਰੀ ਹਰ ਜੀਉ ਤੂੰ ਸੁਖ ਸੰਪਤਿ ਰਾਸ ਰਾਖ ਲੈਹੁ ਭਾਈ ਮੇਰੇ ਕੋ ਰਬ ਆਗੇ ਅਰਦਾਸ ਰਹੁ ਜੋ ਮੰਗੋ ਸੋਈ ਸੋਈ ਪਾਵੋ ਆਪਣੀ ਖਸਮ ਭਰੋਸਾ ਕਹੁ ਨਾਨਕ ਗੁਰਪੂਰਾ ਪੇਟਿਓ ਮਿਟਿਓ ਸਗਲਾਂ ਦੇ ਸਾਸੂ ਟਮੰਦਾ ਪੰਜਵਾ ਸਿਮਰ ਸਿਮਰ ਗੁਰ ਸਾਤੁ ਕਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਛੇਫਲ ਪਾਇਆ ਮੇਰਾ ਗੁਰੂ ਪੂਰਾ ਸੁਖਦਾਤਾ ਕਰਨ ਕਾ ਸਮਰਤ ਸੁਆਮੀ ਪੂਰਨਪੁਰਖ ਵਿਦਾਤਾ ਰਹੁ ਆਨੰਦ ਮਨੋਦ ਮੰਗਲ ਗੁਣ ਗਾਵੋ ਗੁਰਨਾਨਕ ਪੈ ਦੇ ਆਲਾ ਜੈ ਜੈਕਾਰ ਪੈ ਜਗ ਅੰਤਰ ਹੋ ਆਪਾਰ ਬ੍ਰਹਮ ਰਖਵਾਲਾ ਸੂਰਤ ਮਾਨਾ ਪੰਜਵਾ ਦੁਖਤ ਗਵਾਇਆ ਹਰ ਪ੍ਰਵਾਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਤਪ ਕਿਰਪਾ ਧਾਰੀ ਆਪਣਾ ਬਿਰਤ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹੋ ਪਤ ਤੋ ਉਧਾਰਨ ਸਤਿਗੁਰ ਮੇਰਾ ਮੁਹਿ ਤਿਸ ਕਾ ਪ੍ਰਭਾਸਾ ਬਖਸ ਲਐ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਠ ਮਹਲਾ 5 ਬਖਸ਼ਿਆ ਪਾਰ ਪਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਸਿ ਸਿਮਰਿਆ ਨਾਮ ਆਧਾਰ ਤਾਪ ਉਤਾਰਿਆ ਸਤਿਗੁਰ ਪੂਰੇ ਆਪਣੀ ਕਿਰਪਾ ਧਾਰਾ ਹੋ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਵਿੰਦ ਗੁਰੂ ਰਾਖੇ ਆ ਵਡਿ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਠ ਮਨ ਲੱਭ ਜਵਾਂ ਪੈ ਕਿਰਪਾਲ ਸੁਆਮੀ ਮੇਰੇ ਤਿਤ ਸੱਚ ਦਰਬਾਰ ਸਤ ਗੁਰੂ ਤਾਪ ਗਵਾਇ ਪਾਈ ਠਾਂਡ ਪਈ ਸੰਸਾਰ ਆਪਣੇ ਜੀ ਜੰਤ ਆਪੇ ਰਾਖੇ ਜਮੇ ਕੀ ਉਹ ਹਟ ਤਾਰ ਹਰ ਕੀ ਜਨ ਹਿਰਦੈ ਉਰ ਤਾਰ ਸਦਾ ਸਦਾ ਪ੍ਰਭੁ ਸੁਮਰੀਐ ਪਾਈ ਦੁਖ ਕੇਲ ਬਖ ਕਾਟਣ ਹਾਰੋ ਤਿਸ ਕੀ ਸਰਣੀ ਉਬਰੇ ਪਾਈ ਜਿਨ ਰਚਿਆ ਸਭ ਕੋਏ ਕਰਨ ਕਾ ਸਮਰੱਥ ਸੁ ਭਾਈ ਸੱਚੇ ਸੱਚੀ ਸੋਏ ਨਾਨਕ ਪ੍ਰਭ ਉਤਾਈਐ ਪਾਈ ਮਨ ਤਨ ਸੀਤਲ ਹੋਏ ਸੋਰਠ ਮਾਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਭਵਿਸਰੋ ਨਾਹੀ ਮਨ ਚਿੰਦੜਾ ਫਲ ਪਾਈ ਰਹਾਉ ਸਤਿਗੁਰੂ ਪੂਰੇ ਤਾਪ ਗਵਾਇ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਪੈ ਦੇ ਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਮਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਆਧਾਰੂ ਨਾਨਕ ਪਤ ਰਾਖੀ ਪਰਮੇਸ਼ਰ ਉਦਰਿਆ ਸਭ ਸੰਸਾਰੂ ਸੋਰਠ ਮਹੱਲਾ ਪੰਜਵਾ ਮੇਰਾ ਸਤਿਗੁਰੁ ਖਵਾਲਾ ਹੋਆ ਧਾਰਿ ਕਿਰਪਾ ਪ੍ਰਭ ਆਦਿ ਰਖਿਆ ਹਰਿ ਗੋਬਿੰਦ ਨਵਨ ਰੋਹ ਰਹਾਉ ਤਾਪ ਗਿਆ ਪ੍ਰਭ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਾਪਤ ਹੋਇ ਸਵਾਰੇ ਹਮਰਾ ਗੁਣ ਅਵ ਗੁਨਾ ਵਿਚਾਰਿਆ ਟਲ ਬਚ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠ ਮਲ ਲਪ ਜਮਾ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕੀ ਆਪੇ ਰੱਖੇ ਪੂਰਨ ਪਈ ਵਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬਦਿਆਰ ਰਹੋ ਆਨੰਦਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰਾਖੇ ਜਿਉਂ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਵਾਂ ਛਾੜ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੂਰੇ ਹੈ ਰਾਖੀ ਸਰਣ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋਇਆ ਰਖਵਾਲਾ ਸ਼ਾਂਤ ਸਹਿਜ ਸੁਖ ਖਿੰਮੇ ਉਪਜੇ ਮਨ ਹੋਆ ਸਦਾ ਸੁਖਾਲਾ ਰਹੋ ਹਰ ਹਰ ਨਾਮ ਦੀਓ دارو ਤੈਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤੈਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਮਿਰਦ ਸਮਾਰਿਆ ਹਮਰਾ ਗੁਨਾ ਬਣਨਾ ਵਿਚਾਰਿਆ ਗੁਰ ਕਾ ਸ਼ਬਦ ਪਿਓ ਸਾਖੀ ਤੈਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘੇਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ